ਕਣਕ ਦੇ ਵੱਢ ਅਤੇ ਗੰਨੇ ਦੀ ਖੋਰੀ ਨੂੰ ਲੈ ਕੇ ਜਿਹੜੀਆਂ ਅੱਗ ਲੱਗਣ ਦੀਆਂ ਘਟਨਾਵਾਂ ਨੇ ਜਿਹੜੀਆਂ ਉਹ ਲਗਾਤਾਰ ਜ਼ਿਲ੍ਹਾ gurdaspur ਦੇ ਵਿੱਚ ਜਿੱਥੋਂ ਜਿਹੜੀਆਂ ਨੇ ਸਮੇਂ-ਸਮੇਂ ਸਿਰ ਸਾਹਮਣੇ ਆਈਆਂ ਨੇ, ਉੱਥੇ ਹੀ ਜੇਕਰ ਗੱਲ ਕੀਤੀ ਜਾਵੇ ਜ਼ਿਲ੍ਹਾ ਹੁਸ਼ਿਆਰਪੁਰ ਦੀ ਤੇ ਇਸ ਵੇਲੇ ਅਸੀਂ ਭੈਣੀ ਪਸਵਾਲ ਦੀ ਹੱਦਬਸਤ ਦੇ ਵਿੱਚ ਦਰਿਆ ਬਿਆਸ ਦੀ ਹਦੂਦ ਤੇ ਖੜ੍ਹੇ ਹਾਂ। ਤੁਸੀਂ ਤਸਵੀਰਾਂ ਦੇ ਰਾਹੀਂ ਦੇਖ ਸਕਦੇ ਹੋ ਕਿ ਸਾਹਮਣੇ ਜਿਵੇਂ ਦਰਿਆ ਦੇ ਇਸ ਪਾਰ gurdaspur ਵਾਲੀ ਸਾਈਡ ਤੇ ਭੈਣੀ ਪਸਵਾਲ ਤੇ ਕਿਸ਼ਨਪੁਰ ਦੀ ਜਿਹੜੀ ਹੱਦਬਸਤ ਤੇ ਹਦੂਦ ਦੇ ਵਿੱਚ ਅਸੀਂ ਇਸ ਵੇਲੇ ਖੜ੍ਹੇ ਹਾਂ ਤੇ ਸਾਹਮਣੇ ਜੋ ਜੰਗਲਾਤ ਹੈ, ਜੰਗਲਾਤ ਦੇ ਵਿੱਚੋਂ ਜਿਹੜੀ ਭਿਆਨਕ ਅੱਗ ਜਿਹੜੀ ਆ ਉਹ ਲੱਗੀ ਨਜ਼ਰ ਆ ਰਹੀ ਹੈ। ਤੁਸੀਂ ਦੇਖ ਰਹੇ ਹੋ ਕਿ ਚਾਰ ਸਫੇਰੇ ਜਿਹੜਾ ਧੂੰਆਂ ਹੀ ਧੂੰਆਂ ਜਿਹੜਾ ਨਜ਼ਰ ਆ ਰਿਹਾ। ਸੋ ਇੱਥੇ ਕੁਝ ਕਿਸ਼ਨਪੁਰ ਜਾਂ ਭੈਣੀ ਪਸਵਾਲ ਦੇ ਨਾਲ ਸੰਬੰਧਿਤ ਕੁਝ ਲੋਕ ਨੇ ਜਿਹੜੇ ਅ, ਦਰਿਆ ਦੇ ਕੰਢੇ ਦੇ ਉੱਪਰ ਖਲੋ ਕੇ ਜਿਹੜਾ ਨਾ ਇਹ ਅ, ਜੰਗਲ ਨੂੰ ਜਿਹੜੀ ਅੱਗ ਲੱਗੀ ਹੋਈ ਆ ਇਹਦਾ ਨਜ਼ਾਰਾ ਤੱਕ ਰਹੇ ਨੇ। ਸੋ ਇਹਨਾਂ ਨਾਲ ਗੱਲਬਾਤ ਕਰਕੇ ਜਾਣਨਾ ਚਾਹਾਂਗੇ ਕਿ ਉਹਨਾਂ ਨੇ ਇਹ ਅੱਗ ਜਿਹੜੀ ਲੱਗੀ ਆ ਇਹਦਾ ਕੋਈ ਕਾਰਨ ਦਾ ਉਹਨਾਂ ਨੂੰ ਕੋਈ ਅਨੁਮਾਨ ਹੈਗਾ ਕਿ ਇਹ ਅੱਗ ਲੱਗਣ ਦੇ ਅ, ਕੀ ਕਾਰਨ ਨੇ। ਅ, ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ। ਵੀਰ ਜੀ, ਅੱਗ ਬੜੀ ਭਿਆਨਕ ਰੂਪ ਧਾਰ ਚੁੱਕੀ ਹੈ ਤੇ ਜੰਗਲਾਤ ਨਜ਼ਰ ਆ ਰਿਹਾ ਸਾਹਮਣੇ ਤੇ ਕੁਝ ਜਾਨਵਰ ਵੀ ਅਸੀਂ ਦੇਖ ਰਹੇ ਸੀ ਕਿ ਆਪਣੀਆਂ ਜਾਨਾਂ ਬਚਾਉਣ ਵਾਸਤੇ ਸਾਡੇ ਸਾਹਮਣੇ ਦੇਖਦੇ ਦੇਖਦੇ ਕੈਮਰਾ ਓਪਨ ਕਰਨ ਤੋਂ ਪਹਿਲਾਂ ਅ, ਦਰਿਆ 'ਚ ਛਾਲਾਂ ਮਾਰਦੇ ਨਜ਼ਰ ਆ ਰਹੇ ਨੇ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਤੇ ਕੀ ਇਹ ਵਰਤਾਰਾ?
ਹਾਂਜੀ ਹਾਂਜੀ। ਇਹ ਜਾਨਵਰ ਹੁਣ ਅੱਗੇ ਹੈ ਜੀ ਸਰ, ਉਹਨਾਂ ਦਾ ਘਰ ਆ ਸਰ, ਉਹਨਾਂ ਦਾ ਉਹਨਾਂ ਦਾ ਰਹਿਣਾ ਉੱਥੇ ਰਹਿਣਾ ਪੈਣਾ ਉਹਨਾਂ ਦਾ।
ਹਾਂਜੀ ਹਾਂਜੀ।
ਹੁਣ ਅੱਗ ਲਾਤੀ ਤੇ ਹੁਣ ਉਹਨਾਂ ਨੇ ਦੌੜਨਾ ਤੇ ਹੈ ਹੀ ਆ ਸਰ, ਉਹਨਾਂ ਨੇ ਤੇ ਜਾਨ ਬਚਾਉਣੀ ਆ ਆਪਣੀ, ਹਨਾ।
ਜੀ ਜੀ ਜੀ। ਤੇ ਅੱਗ ਅੱਗ ਲੱਗਣ ਦੇ ਕੋਈ ਕਾਰਨ ਦਾ ਕੋਈ ਪਤਾ ਹੈਗਾ ਤੁਹਾਨੂੰ ਕਿ ਕੀ ਕਾਰਨ?
ਹੁਣ ਸਰ ਇਹ ਤਾਂ ਕੋਈ ਪੱਕਾ ਅਸੀਂ ਕਹਿ ਨਹੀਂ ਸਕਦੇ ਹੈਗੇ ਕਿ ਹੁਣ ਕਣਕ ਦੇ ਵੱਢ ਨੂੰ ਲਾਈ ਆ ਉਹਨਾਂ ਨੇ ਕਿ ਜਾਂ ਖੋਰੀ ਨੂੰ ਅੱਗ ਲਾਈ ਹੋਈ ਹੈ।
ਹਾਂਜੀ
ਸਰ ਹੁਣ ਏਡੀ ਦੂਰ ਹਟਵਾ ਸਾਡੇ ਤੋਂ, ਅਸੀਂ ਕੁਛ ਪੱਕਾ ਨਹੀਂ ਕਹਿ ਸਕਦੇ ਹੈਗੇ ਕਿ ਕਿਸ ਚੀਜ਼ ਨੂੰ ਅੱਗ ਲਾ ਕੇ ਤੇ ਉਹਨਾਂ ਨੇ ਕਿਸ ਚੀਜ਼ ਨੂੰ ਇੱਧਰ ਅੱਗ ਲੱਗੀ ਹੈ ਸਰ।
ਹਾਂਜੀ। ਠੀਕ ਹੈ, ਠੀਕ ਹੈ। ਸੋ ਜਿਵੇਂ ਅ, ਕੈਮਰੇ ਦੀ ਅੱਖ ਰਾਹੀਂ ਸਾਫ਼ ਨਜ਼ਰ ਆ ਰਿਹਾ, ਕੈਮਰਾ ਜ਼ੂਮ ਕਰਕੇ ਆ ਸਹਿਯੋਗੀ ਕੈਮਰਾ ਪਰਸਨ ਅਰਸ਼ਦੀਪ ਨੂੰ ਮੈਂ ਕਹਾਂਗਾ ਕਿ ਉਹ ਜਿਹੜੀਆਂ ਤਸਵੀਰਾਂ ਨੇ ਸਾਫ਼ ਨਜ਼ਰ ਆ ਰਹੀਆਂ ਨੇ ਕਿ ਜਿਵੇਂ ਸਾਹਮਣੇ ਜੰਗਲਾਤ ਨੂੰ ਇੱਕ ਪਾਸੇ ਅ, ਅੱਗ ਲੱਗੀ ਹੋਈ ਹੈ ਭਿਆਨਕ ਤੇ ਦੂਸਰੇ ਪਾਸੇ ਸਾਫ਼ ਤਸਵੀਰਾਂ ਜਿਹੜੀਆਂ ਨੇ ਪਿੱਛੇ ਖੇਤਾਂ ਚੋਂ ਵੀ ਜਿਹੜਾ ਧੂੰਆਂ ਉੱਠਦਾ ਨਜ਼ਰ ਆ ਰਿਹਾ, ਜਿਸ ਤੋਂ ਸਾਫ਼ ਜ਼ਾਹਿਰ ਹੈ ਕਿ ਕਿਸੇ ਜ਼ਿਮੀਂਦਾਰ ਵੱਲੋਂ, ਕਿਸੇ ਕਿਸਾਨ ਵੱਲੋਂ ਜੋ ਉਹ ਖੇਤ ਹੈ, ਚਾਹੇ ਉਹ ਕਮਾਦ ਦਾ ਖੇਤ ਹੋਵੇ ਚਾਹੇ ਕੋਈ ਵੀ ਆ, ਉਹਦੇ ਰਹਿੰਦ ਖੂੰਹਦ ਨੂੰ ਜਿਹੜੀ ਅੱਗ ਲਗਾਈ ਗਈ ਆ ਤੇ ਇਹ ਚੰਗਿਆੜੀ ਜਿਹੜੀ ਹੈ ਧੁਖਦੀ ਧੁਖਦੀ ਜਿਹੜੀ ਹੈ ਇਹਨੇ ਜੰਗਲ ਜਿਹੜਾ ਜੰਗਲਾਤ ਹੈ ਇਹਨੂੰ ਆਪਣੀ ਲਪੇਟ ਦੇ ਵਿੱਚ ਜਿਹੜਾ ਲੈ ਲਿਆ ਹੋਇਆ।
ਹਾਂਜੀ।
ਜੋ ਮੰਜ਼ਰ ਸਾਫ਼ ਨਜ਼ਰ ਆ ਰਿਹਾ ਕਿ ਜੋ ਅ, ਜੰਗਲਾਤ ਨੂੰ ਅੱਗ ਲੱਗੀ ਹੋਈ ਹੈ, ਇਹ ਬਹੁਤ ਹੀ ਭਿਆਨਕ ਅੱਗ ਹੈ। ਤੁਹਾਨੂੰ ਦੱਸ ਦਈਏ ਕਿ ਇੱਥੋਂ ਦਰਿਆ ਦੇ ਉੱਪਰੋਂ ਸਿੱਧਾ ਕ੍ਰਾਸ ਕਰਨਾ ਨਾ ਤਾਂ ਕੋਈ ਬੇੜੀ ਦਾ ਇੱਥੇ ਕਿਸ਼ਤੀ ਦਾ ਪ੍ਰਬੰਧ ਸਾਨੂੰ ਨਜ਼ਰ ਆ ਰਿਹਾ ਨਿਰਲੇਪ ਦੀ ਟੀਮ ਨੂੰ, ਤੇ ਜੇਕਰ ਗੱਲ ਕੀਤੀ ਜਾਵੇ ਉੱਥੇ ਪੁੱਜਣ ਦੀ ਤੇ ਸ਼ਾਇਦ ਉੱਪਰੋਂ ਦੀ ਘੁੰਮ ਕੇ ਜੋ ਪੱਕਾ ਪੁਲ ਹੈ, ਜੋ ਅ, ਪੁਲ ਦੇ ਉੱਪਰੋਂ ਦੀ ਜਾ ਕੇ ਜਿਹੜਾ ਉਸ ਏਰੀਆ ਦਾ ਜਿਹੜਾ ਸਰਵਾ ਕੀਤਾ ਜਾ ਸਕਦਾ ਕਿ ਕੀ ਮੌਕੇ ਤੇ ਫਾਇਰ ਬ੍ਰਿਗੇਡ ਜਾਂ ਲੋਕਾਂ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਕੀ ਇਸ ਅੱਗ ਤੇ ਕਾਬੂ ਪਾਉਣ ਵਾਸਤੇ ਕੋਈ ਯਤਨ ਕੀਤਾ ਜਾ ਰਿਹਾ ਜਾਂ ਨਹੀਂ ਜਿੱਤ- ਕੀਤਾ ਜਾ ਰਿਹਾ, ਇਹ ਮੌਕੇ ਦੇ ਹਾਲਾਤ ਦੱਸਣਗੇ। ਜਿਵੇਂ ਤੁਹਾਨੂੰ ਅਸੀਂ ਜ਼ਿਲ੍ਹਾ gurdaspur ਦੇ ਦਰਿਆ ਬਿਆਸ ਦੀ ਹਦੂਦ ਦੇ ਉੱਪਰੋਂ ਤਸਵੀਰਾਂ ਦਿਖਾ ਰਹੇ ਸੀ ਤੇ ਹੁਣ ਨਿਰਲੇਪ ਦੀ ਟੀਮ ਹੈ ਜੋ ਧਨੋਆ ਪੱਤਨ ਜਿਹੜਾ ਪੁਲ ਪਾਰ ਕਰਕੇ ਇਸ ਵੇਲੇ ਅ, ਮੌਲੀ ਪਿੰਡ ਦੇ ਵਿੱਚ ਪੁੱਜ ਚੁੱਕਿਆ। ਤੁਸੀਂ ਤਸਵੀਰਾਂ ਦੇ ਰਾਹੀਂ ਦੇਖ ਸਕਦੇ ਹੋ ਕਿ ਜਿੱਥੇ ਇਹ ਜੰਗਲਾਤ ਦੀ ਵੱਡੀ ਢਾਣੀ ਹੈ, ਜਿਹੜੀ ਜੰਗਲਾਤ ਦੀ ਢਾਣੀ ਨੂੰ ਜਿਹੜੀ ਆ ਅੱਗ ਲੱਗੀ ਹੋਈ ਹੈ। ਤੁਸੀਂ ਦੇਖ ਸਕਦੇ ਹੋ ਕਿ ਧੂੰਆਂ ਜਿਹੜਾ ਅਸਮਾਨ ਨੂੰ ਛੂੰਹਦਾ ਹੋਇਆ ਜਿੱਥੇ ਨਜ਼ਰ ਆ ਰਿਹਾ, ਉੱਥੇ ਹੀ ਜਿਹੜੇ ਪੰਛੀ ਨੇ, ਪੰਛੀ ਵਿਚਾਰੇ ਜਿਹੜੇ ਨੇ ਆਪਣੀਆਂ ਜਾਨਾਂ ਬਚਾਉਣ ਵਾਸਤੇ ਜਿਹੜੇ ਨੇ ਉਹ ਤਰਾਹੀ ਤਰਾਹੀ ਕਰਦੇ ਨਜ਼ਰ ਆ ਰਹੇ ਨੇ, ਫੜ ਫੜਾਉਂਦੇ ਨਜ਼ਰ ਆ ਰਹੇ ਨੇ। ਸੋ ਜਿਵੇਂ ਪਹਿਲਾਂ ਵੀ ਤਸਵੀਰਾਂ ਬਿਆਨ ਕੀਤੀਆਂ ਗਈਆਂ ਸੀ ਨਿਰਲੇਪ ਟੀਵੀ ਦੇ ਕੈਮਰੇ ਦੀ ਅੱਖ ਰਾਹੀਂ, ਔਰ ਕੁਝ ਲੋਕ ਵੀ ਨੇ ਜੋ ਇਸ ਢਾਣੀ ਦੇ ਵਿੱਚੋਂ ਜਿਹੜੇ ਨਿਕਲਦੇ ਨੇ, ਜਾਂ ਪਿੰਡ ਵਾਸੀ ਨੇ ਜਾਂ ਇਲਾਕਾ ਵਾਸੀ ਨੇ, ਉਹ ਵੀ ਇੱਥੇ ਸਾਨੂੰ ਨਜ਼ਰ ਆ ਰਹੇ ਨੇ। ਆ ਸੋ ਉਹਨਾਂ ਨਾਲ ਵੀ ਗੱਲਬਾਤ ਕਰਕੇ ਜਾਣਨਾ ਚਾਹਾਂਗੇ ਕਿ ਇਹ ਅੱਗ ਲੱਗਣ ਦੇ ਕੀ ਕਾਰਨ ਨੇ। ਪਿੱਛੇ ਦੂਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸੇ ਆ, ਕਿਸਾਨਾਂ ਵੱਲੋਂ, ਵੱਖੋ ਵੱਖ ਕਿਸਾਨਾਂ ਵੱਲੋਂ ਆਪਣੇ ਖੇਤਾਂ ਦੀ ਰਹਿੰਦ ਖੂੰਹਦ ਹੈ ਜਿਹੜਾ ਇਹ ਕਣਕ ਦੇ ਵੱਢ ਨੇ, ਉਹਨਾਂ ਨੂੰ ਅੱਗ ਲਗਾਈ ਹੋਈ ਹੈ। ਪਿੱਛੇ ਵੀ ਤੁਸੀਂ ਦੇਖ ਸਕਦੇ ਹੋ ਕਿ ਦੂਰ ਤੱਕ ਜਿੱਥੋਂ ਤੱਕ ਵੀ ਨਿਰਲੇਪ ਟੀਵੀ ਦੇ ਕੈਮਰੇ ਦੀ ਅੱਖ ਮਾਰ ਕਰਦੀ ਆ, ਦੂਰ ਦਰਾਡੇ ਤੱਕ ਨਜ਼ਰ ਆ ਰਿਹਾ ਕਿ ਇਸ ਜੰਗਲਾਤ ਦੀ ਢਾਣੀ ਦੇ ਚਫੇਰੇ ਜਿਹੜੀ ਆ ਅੱਗ ਲੱਗਣ ਦੇ ਜਿਹੜੇ ਕਾਰਨ ਨੇ ਉਹ ਸਪਸ਼ਟ ਜਿਹੜੀਆਂ ਤਸਵੀਰਾਂ ਜਿਹੜੀਆਂ ਨੇ ਉਹ ਬਿਆਨ ਰਹੀਆਂ ਨੇ ਕਿ ਵੱਖੋ ਵੱਖ ਕਿਸਾਨਾਂ ਵੱਲੋਂ ਜਿਹੜੀ ਆ ਇੱਥੇ ਰਹਿੰਦ ਖੂੰਹਦ ਜਿਹੜੀ ਆ ਉਹਨੂੰ ਅੱਗ ਲਗਾਈ ਹੋਈ ਹੈ। ਇੱਥੇ ਕੁਝ ਜੰਗਲਾਤ ਦੇ ਜਿਹੜੇ ਨੇ ਅ, ਕਰਮਚਾਰੀ ਨੇ ਜਾਂ ਅਧਿਕਾਰੀ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਉਹਨਾਂ ਵੱਲੋਂ ਲਗਾਤਾਰ ਜਿਹੜੀ ਹੈ ਜੋ ਦੇਖਣ 'ਚ ਨਜ਼ਰ ਆ ਰਿਹਾ ਕਿ ਜੱਦੋ-ਜਹਿਦ ਬੇਸ਼ੱਕ ਕੀਤੀ ਜਾ ਰਹੀ ਹੈ, ਪਰ ਇੰਨਾ ਵੱਡੀ ਤਾਦਾਦ ਦੇ ਵਿੱਚ ਜਿਹੜੀ ਅੱਗ ਭਿਆਨਕ ਲੱਗੀ ਹੋਈ ਹੈ, ਇਹਦੇ ਤੇ ਕਾਬੂ ਪਾਉਣਾ ਜਿਹੜਾ ਵਾ, ਮੈਂ ਸਮਝਦਾ ਕਿ ਜਿਵੇਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਚਾਹੇ ਇੱਥੇ ਦਰਜਨਾਂ ਗੱਡੀਆਂ ਵੀ ਲੱਗ ਜਾਣ, ਪਰ ਕਿਸੇ ਦੀ ਵਾਹ ਪਿਸ ਜਿਹੜੀ ਆ ਇਹ ਜਾਣ ਵਾਲੀ ਨਹੀਂ। ਜੇ ਕੋਈ ਕੁਦਰਤ ਦਾ ਕਰਿਸ਼ਮਾ ਹੋ ਜਾਵੇ, ਬਾਰਿਸ਼ ਆ ਜਾਵੇ ਜਾਂ ਇਸ ਮੌਸਮ ਦੀ ਖਰਾਬੀ ਹੋ ਜਾਵੇ, ਤਾਂ ਫਿਰ ਹੋ ਸਕਦਾ ਕਿ ਇਸ ਅੱਗ ਜਿਹੜੀ ਹੈ, ਇਹ ਅੱਗ ਦੇ ਉੱਤੇ ਕਾਬੂ ਪਾਇਆ ਜਾ ਸਕਦਾ, ਠੰਡੀ ਹੋ ਸਕਦੀ ਹੈ। ਵੀਰ ਜੀ, ਤੁਸੀਂ ਆ, ਕਿਹੜੇ ਡਿਪਾਰਟਮੈਂਟ ਵੱਲੋਂ?
ਸਰ, ਜੰਗਲਾਤ ਵਿਭਾਗ ਤੋਂ।
ਕੀ ਵੀਰ ਜੀ ਨਾਂ ਤੁਹਾਡਾ?
ਮੇਰਾ ਨਾਮ ਸੰਦੀਪ ਕੁਮਾਰ ਹੈ ਜੀ।
ਤੇ ਕੀ ਲੱਗਦਾ ਜੋ ਤੁਹਾਨੂੰ ਨਜ਼ਰ ਆ ਰਿਹਾ ਕਿ ਇੰਨਾ ਵੱਡਾ ਜੋ ਭਿਆਨਕ ਰੂਪ ਅਖਤਿਆਰ ਲਿਆ ਹੋਇਆ ਅੱਗ ਨੇ, ਤੇ ਇਹਦੇ ਕਾਰਨ ਕੀ ਲੱਗ ਰਿਹਾ?
ਕਾਰਨ ਸਰ, ਜਿਹੜੇ ਖੇਤਾਂ ਦੇ ਵਿੱਚ ਇਹਨਾਂ ਨੇ ਆਪਣੇ ਅੱਗ ਲਾਈ ਆ ਕਿਸਾਨਾਂ ਨੇ, ਉਹਦੇ ਤੋਂ ਹੀ ਅੱਗ ਫੈਲੀ, ਜਿਹੜੇ ਸਾਈਡ ਦੇ ਖੇਤ ਨੇ ਜੀ।
ਜੀ ਜੀ ਜੀ।
ਹਾਂਜੀ।
ਤੇ ਤੁਸੀਂ ਦੇਖੋ ਕਿੰਨੀ ਭਿਆਨਕ ਅੱਗ ਆ, ਹਵਾ ਦੇ ਬੁੱਲੇ ਆ ਰਹੇ ਨੇ ਤੇ ਜਿਵੇਂ ਵੱਧਦੇ ਜਾ ਰਹੇ ਨੇ, ਕੋਈ ਪਿੰਡ ਵੱਲ ਨੂੰ ਵੱਧਦੀ ਨਜ਼ਰ ਆ ਰਹੀ।
ਹਾਂਜੀ।
ਕੋਈ ਨੁਕਸਾਨ ਵੀ, ਅਣਸੁਖਾਵੀਂ ਘਟਨਾ ਵੀ ਵਾਪਰ ਸਕਦੀ, ਵਿੱਚੋਂ ਰਸਤਾ ਗੁਜ਼ਰ ਰਿਹਾ, ਲੋਕ ਵੀ ਇੱਧਰੋਂ ਗੁਜ਼ਰ ਰਹੇ ਨੇ।
ਇਹ ਸਰ ਕੀ ਕਹਿੰਦੇ ਆ, ਲੋਕਾਂ ਨੂੰ ਖੁਦ ਆਪਣੇ ਆਪ 'ਚ ਹੋਣਾ ਚਾਹੀਦਾ, ਜਾਗਰੂਕ ਹੋਣਾ ਚਾਹੀਦਾ ਇਹਨਾਂ ਚੀਜ਼ਾਂ ਲਈ।
ਜੀ ਜੀ।
ਆਪਾਂ ਤੇ ਕਾਫੀ ਵਾਰੀ ਕਹਿ ਕੇ ਇਹਨਾਂ ਪਿੰਡ ਵਾਲਿਆਂ ਨਾਲ ਕਰਕੇ ਮੁਲਾਕਾਤ ਕਰਕੇ ਉਹਨਾਂ ਨੂੰ ਦੱਸਿਆ ਵੀ ਜਦੋਂ ਤੁਸੀਂ ਵਾਢੀ ਤੋਂ ਬਾਅਦ ਜੇ ਤੁਸੀਂ ਅੱਗ ਲਾਉਣੀ ਵੀ ਹੈ ਤੇ ਆਪਣੇ ਕੀ ਕਹਿੰਦੇ ਆ ਖੇਤਾਂ ਦੇ ਨਾਲ ਨਾਲ ਇਹਨਾਂ ਨੂੰ ਕੀ ਕਹਿੰਦੇ ਵਾਹ ਕੇ ਤੇ ਫਿਰ ਕੀ ਕਹਿੰਦੇ ਸੁਰੱਖਿਅਤ ਕੀਤਾ ਜਾਏ ਜੰਗਲ ਨੂੰ।
ਉਹਨੂੰ ਸੁਰੱਖਿਅਤ ਕੀਤਾ ਜਾਵੇ, ਵਾਹ ਕੇ ਟਿੱਲਰ। ਹਾਂ ਹਾਂਜੀ ਹਾਂਜੀ।
ਛੋਟਾ ਜਿਹਾ ਜੰਗਲ ਹੈ, ਬਹੁਤਾ ਵੱਡਾ ਜੰਗਲ ਨਹੀਂ ਹੈਗਾ, ਇੰਨਾ ਕਿ ਕਵਰ ਕਰ ਸਕਦੇ।
ਜਾਂ ਇਹਦੀ ਸਾਈਡ ਤੇ ਖਾਲ ਮਾਰ ਕੇ ਕੋਈ ਪਾਣੀ ਛੱਡਿਆ ਜਾ ਸਕਦਾ ਨਾ।
ਹਾਂਜੀ ਹਾਂਜੀ, ਪਰ ਨਹੀਂ, ਪਿੰਡ ਵਾਲੇ ਨਹੀਂ ਮੰਨਦੇ ਜੀ ਗੱਲ।
ਹਾਂਜੀ, ਕਈ ਹਾਂ। ਅੱਛਾ ਜੀ, ਤੇ ਇਹ ਕੀ ਲੱਗਦਾ ਤੁਹਾਨੂੰ ਕਿ ਜਿਹੜੀ ਅੱਗ ਲਾਈ ਆ, ਇਹ ਇਹ ਪਿੰਡ ਕਿਹੜਾ ਜਿੱਥੇ ਅਸੀਂ ਖੜੇ ਆ?
ਇਹ ਸਰ ਮੌਲੀ ਪਿੰਡ ਹੈ ਜੀ।
ਮੌਲੀ ਪਿੰਡ ਆ।
ਹਾਂਜੀ
ਤੇ ਇਹ ਮੌਲੀ ਪਿੰਡ ਦੀ ਹਦੂਦ ਦੇ ਕਿਸਾਨਾਂ ਨੇ ਅੱਗ ਲਾਈ ਆ ਜਾਂ ਹੋਰ ਵੀ ਵੱਖੋ ਵੱਖ?
ਸਰ, ਕਹਿ ਨਹੀਂ ਸਕਦੇ ਜੀ, ਸਾਡੇ ਆਉਣ ਤੋਂ ਪਹਿਲਾਂ ਲੱਗੀ ਹੋਈ ਸੀ ਕਿ ਜਦੋਂ ਦੇ ਆਪਾਂ ਦੋ ਢਾਈ ਘੰਟੇ ਹੋ ਗਏ ਸਾਨੂੰ ਆਪਾਂ ਅੱਗ ਨਾਲ ਜੂਝਦੇ ਪਏ ਹਾਂ।
ਕਹਿਣ ਆਉ ਹਾਂਜੀ
ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਕਾਫੀ ਵਾਰੀ, ਕਿਸੇ ਨੇ ਫੋਨ ਨਹੀਂ ਚੁੱਕਿਆ ਹੈਗਾ ਜੀ।
ਹਾਂਜੀ। ਅੱਛਾ, ਜਿਹੜੀਆਂ ਕਹਿਣ ਸੁਣਨ ਦੀਆਂ ਗੱਲਾਂ ਨੇ ਜਾਂ ਪੁਸ਼ਟੀ ਕਰਨ ਦੀਆਂ, ਉਹ ਤੇ ਇੱਕ ਵੱਖਰਾ ਮੈਟਰ ਹੈਗਾ, ਤੇ ਜੋ ਤਸਵੀਰਾਂ ਦੇ ਰਾਹੀਂ ਸਾਫ਼ ਨਜ਼ਰ ਆ ਰਿਹਾ ਕਿ ਇਹਦੀ ਪ- ਦੂਸਰੀ ਸਾਈਡ ਤੇ, ਦੂਸਰੀ ਦਿਸ਼ਾ ਦੇ ਵਿੱਚ ਜਿੰਨੇ ਵੀ ਖੇਤ ਨੇ, ਉਹ ਵੱਖੋ ਵੱਖ ਕਿਸਾਨਾਂ ਵੱਲੋਂ ਜਿਹੜੀ ਅੱਗ ਲਗਾਈ ਹੋਈ ਹੈ, ਉਹ ਤਸਵੀਰਾਂ ਸਾਫ਼ ਬਿਆਨ ਰਹੀਆਂ ਨੇ।
ਹਾਂਜੀ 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 ਸਰ, ਉੱਧਰੋਂ ਹੀ ਆਈ ਹੈ ਜੀ ਅੱਗ।
ਉਧਰਲੀ ਸਾਈਡ ਤੋਂ ਆਈ ਆ।
ਹਾਂਜੀ ਹਾਂਜੀ
ਤੇ ਇਹ ਤ- ਕਿੰਨੀ ਕੁ ਤਾਦਾਦ ਦੇ ਵਿੱਚ ਜਿਹੜਾ ਇਹ ਅ, ਹੈਗਾ ਜੰਗਲਾਤ, ਕਿੰਨੇ ਏਕੜ ਹੋਊਗਾ?
ਸਰ, ਇਹ ਤਕਰੀਬਨ ਤੀਹ ਕੇ ਤੀਹ ਕੁ ਏਕੜ ਹੋਊਗਾ ਜੀ ਜੰਗਲ।
ਤੀਹ ਚਾਲੀ ਏਕੜ ਦੇ ਕਰੀਬ ਹੋ ਸਕਦਾ, ਤੀਹ ਦੇ ਕਰੀਬ।
ਹਾਂਜੀ ਹਾਂਜੀ ਹਾਂਜੀ
ਇਹਦਾ ਮਤਲਬ ਵੱਡੀ ਪੱਧਰ ਦੇ ਉੱਤੇ ਜਿਹੜਾ ਇਹਦਾ ਨੁਕਸਾਨ ਹੁੰਦਾ ਨਜ਼ਰ ਆ ਰਿਹਾ, ਤੇ ਪ- ਜਿਹੜੇ ਪੰਛੀ ਨੇ ਜਾਂ ਉਹ ਵੀ ਤਰਾਈ ਤਰਾਈ ਕਰਦੇ ਨਜ਼ਰ ਆ ਰਹੇ ਨੇ, ਤੇ ਸੰਭਾਵਕ ਵਰਤਾਰਾ ਕਿ ਉਹਨਾਂ ਦੇ ਜਿਹੜੇ ਬੋਟ ਨੇ ਛੋਟੇ, ਉਹ ਵੀ ਸੜੇ ਹੋਣਗੇ, ਜਾਂ ਜਾਨਵਰ ਕੁਝ ਇੱਥੋਂ ਨੱਠਦੇ ਨਜ਼ਰ ਦਰਿਆ ਵਾਲੀ ਸਾਈਡ ਨੂੰ ਵੀ ਆ ਰਹੇ ਨੇ ਆਪਣੀਆਂ ਜਾਨਾਂ ਬਚਾਉਣ ਵਾਸਤੇ।
ਹਾਂਜੀ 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 ਇਹ ਤੇ ਸਰ ਜੀ ਨੈਚੁਰਲ ਹੀ ਹੈ ਜੀ।
ਤੇ ਫਾਇਰ ਬ੍ਰਿਗੇਡ ਨੂੰ ਕੋਈ ਸੂਚਿਤ ਨਹੀਂ ਕੀਤਾ ਗਿਆ?
ਸਰ ਕਾਫੀ ਫੋਨ ਲਗਾਏ ਨੇ ਜੀ, ਫੋਨ ਨਹੀਂ ਚੱਕ ਰਿਹਾ ਕੋਈ ਵੀ। ਹੁਣ ਕਿਸੇ ਨਾਲ ਗੱਲ ਹੋਈ ਹੈ ਦਸੂਏ, ਉਹ ਉਹਨਾਂ ਨੂੰ ਲੋਕੇਸ਼ਨ ਪਾਈ ਹੈ ਜੀ, ਉਹ ਆ ਰਹੇ ਥੋੜ੍ਹੀ ਦੇਰ ਦੇ ਵਿੱਚ।
ਤੇ ਇਹ ਹਾਂਜੀ, ਠੀਕ ਹੈ। ਇਹ ਜਿਹੜੀ ਹੱਦ ਵਸਤ ਹੈਗੀ ਹੈ ਹਦੂਦ ਆ ਜੰਗਲਾਤ ਦੀ, ਇਹ ਜ਼ਿਲ੍ਹਾ ਹੁਸ਼ਿਆਰਪੁਰ ਨਾਲ ਸੰਬੰਧਿਤ ਜਾਂ gurdaspur ਨਾਲ?
ਇਹ ਸਰ ਜ਼ਿਲ੍ਹਾ ਹੁਸ਼ਿਆਰਪੁਰ ਨਾਲ ਜੀ।
ਹੁਸ਼ਿਆਰਪੁਰ ਦੇ ਨਾਲ। ਜਿਵੇਂ ਜੰਗਲਾਤ ਵਿਭਾਗ ਦੇ ਨਾਲ ਸੰਬੰਧਿਤ ਮਨਦੀਪ ਸਿੰਘ ਵੀਰ ਨੇ ਦੱਸਿਆ ਕਿ ਬਾਰ-ਬਾਰ ਫਾਇਰ ਬ੍ਰਿਗੇਡ ਨੂੰ ਜਿਹੜਾ ਵਾ ਉਹਨਾਂ ਵੱਲੋਂ ਸੰਪਰਕ ਕੀਤਾ ਗਿਆ, ਪਰ ਹੁਣ ਤੱਕ ਜਿ- ਜਿਹੜੀ ਲੰਬੇ ਸਮੇਂ ਤੋਂ ਕਾਫੀ ਕਈ ਘੰਟੇ ਹੋ ਚੁੱਕੇ ਨੇ, ਇਹ ਅੱਗ ਜਿਹੜੀ ਆ ਭਿਆਨਕ ਰੂਪ ਜਿਹੜਾ ਅਖਤਿਆਰ ਕਰਦੀ ਨਜ਼ਰ ਆ ਰਹੀ ਹੈ, ਪਰ ਇੱਥੇ ਕੋਈ ਵੀ ਜਿਹੜਾ ਨਾ ਤਾਂ ਪ੍ਰਸ਼- ਪ੍ਰਸ਼ਾਸਨਿਕ ਅਧਿਕਾਰੀ ਕੋਈ ਪੁੱਜਾ, ਨਾ ਫਾਇਰ ਬ੍ਰਿਗੇਡ ਦੀ ਕੋਈ ਜਿਹੜੀ ਆ ਟੀਮ ਪੁੱਜੀ ਆ। ਪਰ ਉਹ ਆਪਣੇ ਬੇਸ ਦੇ ਉੱਪਰ ਤੁਸੀਂ ਦੇਖ ਰਹੇ ਹੋ ਕਿ ਜਿਹੜੇ ਮੁਲਾਜ਼ਮ ਨੇ ਜਾਂ ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ ਆਪਣੇ ਬੇਸ ਦੇ ਉੱਪਰ ਜਿਹੜੇ ਆ ਉਹ ਅੱਗ ਬੁਝਾਉਂਦੇ ਜਿਹੜੇ ਸਾਫ਼ ਨਜ਼ਰ ਆ ਰਹੇ ਨੇ, ਜਦੋਜਹਿਦ ਕਰ ਰਹੇ, ਉਹਨਾਂ ਵੱਲੋਂ ਯਤਨ ਕੀਤਾ ਜਾ ਰਿਹਾ, ਹੱਥਾਂ ਦੇ ਵਿੱਚ ਕਹੀਆਂ ਫੜੀਆਂ ਹੋਈਆਂ ਨੇ। ਬੇਸ਼ੱਕ ਐਡੀ ਵੱਡੀ ਅੱਗ ਦਾ ਜੋ ਭਿਆਨਕ ਰੂਪ ਅਖਤਿਆਰ ਕਰ ਚੁੱਕੀ ਆ, ਇਹਨੂੰ ਬੁਝਾਉਣਾ ਜਿਹੜਾ ਵਾ ਨਾਮੁਮਕਿਨ ਹੈ, ਕਿਉਂਕਿ ਇਹ ਅ, ਬੜੀ ਵੱਡੀ ਤਾਦਾਦ ਦੇ ਵਿੱਚ ਜਿਹੜੀਆਂ ਨੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਜਾਂ ਲੋਕ ਸਹਿਯੋਗ ਕਰਨਗੇ ਤੇ ਫਿਰ ਇਸ ਅੱਗ ਦੇ ਉੱਪਰ ਜਿਹੜਾ ਵਾ ਕਾਬੂ ਪਾਇਆ ਜਾ ਸਕਦਾ। ਪਰ ਇਸ ਦੇ ਬਾਵਜੂਦ ਵੀ ਤੁਸੀਂ ਦੇਖ ਰਹੇ ਹੋ ਕਿ ਲਗਾਤਾਰ ਜਿਹੜੇ ਨੇ ਉਹ ਜਿਹੜੇ ਵੀਰ ਨੇ ਜੰਗਲਾਤ ਵਿਭਾਗ ਦੇ ਨਾਲ ਸੰਬੰਧਿਤ, ਉਹ ਜੁਟੇ ਹੋਏ ਨੇ, ਅ, ਜਦੋਜਹਿਦ ਕਰ ਰਹੇ ਨੇ ਕਿ ਕਿਸੇ ਤਰ੍ਹਾਂ ਜਿਹੜਾ ਇਸ ਅੱਗ ਦੇ ਉੱਪਰ ਜਿਹੜਾ ਭਿਆਨਕ ਰੂਪ ਅਖਤਿਆਰ ਕਰ ਚੁੱਕੀ ਅੱਗ, ਇਹਦੇ ਉੱਪਰ ਜਿਹੜਾ ਕਾਬੂ ਪਾਇਆ ਜਾ ਸਕੇ। ਪਰ ਹੁਣ ਦੇਖਣਾ ਇਹ ਹੈ ਕਿ ਜੇਕਰ ਦੇਰ ਸ਼ਾਮ ਤੱਕ ਇਸੇ ਤਰ੍ਹਾਂ ਇਹ ਸਿਲਸਿਲਾ ਚੱਲਦਾ ਰਹਿੰਦਾ, ਕੋਈ ਫਾਇਰ ਬ੍ਰਿਗੇਡ ਦੀ ਗੱਡੀ ਇੱਥੇ ਨਹੀਂ ਬੋੜਦੀ ਜਾਂ ਪ੍ਰਸ਼- ਪ੍ਰਸ਼ਾਸਨਿਕ ਅਧਿਕਾਰੀ ਨਹੀਂ ਪੁੱਜਦੇ ਜਾਂ ਵੱਡੀ ਤਾਦਾਦ ਦੇ ਵਿੱਚ ਵਹੀਰਾਂ ਕੱਤ ਕੇ ਲੋਕ ਜਿਹੜੇ ਆ ਇਸ ਅੱਗ ਨੂੰ ਬੁਝਾਉਣ ਵਾਸਤੇ ਜਿਹੜੇ ਯਤਨ ਜਾਰੀ ਨਹੀਂ ਕਰਦੇ, ਤਾਂ ਇਹ ਜੰਗਲ ਜਿਹੜਾ ਵਾ ਪੂਰੀ ਤਰ੍ਹਾਂ ਜਿਹੜਾ ਸੜ ਕੇ ਜਿਹੜਾ ਤੀਹ ਚਾਲੀ ਕਿੱਲੇ ਦੇ ਕਰੀਬ ਦੱਸਿਆ ਜਾ ਰਿਹਾ ਸਵਾਹ ਹੋ ਸਕਦਾ ਜਾਂ ਇਹ ਬਚ ਸਕਦਾ। ਇਹ ਸਮੇਂ ਦੀ ਗਰਭ 'ਚ ਹੈ। ਹੁਣ ਤੱਕ ਲਈ ਇੰਨਾ ਹੀ। ਸਹਿਯੋਗੀ ਕੈਮਰਾ ਪਰਸਨ ਅਰਸ਼ਦੀਪ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, ਨਿਰਲੇਪ ਟੀਵੀ, ਹੁਸ਼ਿਆਰਪੁਰ।